ਹਾਲ ਬੇਹਾਲ ਹੋਇਆ ਪਿਆ ਆ ਘੜਾਂ ਦੇ ਕਾਰਨ ਕਿਉਂਕਿ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਆ ਇਹ ਅਸੀਂ ਦੇਖ ਰਹੇ ਆ ਬਿਲਕੁਲ ਰਸਤਾ ਬੰਦ ਹੋ ਚੁੱਕਿਆ ਆ ਕਿਉਂਕਿ ਪਾਣੀ ਬਹੁਤ ਤੇਜ਼ੀ ਦਾ ਤੇਜ਼ੀ ਦੇ ਨਾਲ ਵਹਾਓ ਇਧਰ ਨੂੰ ਚੱਲਦਾ ਪਿਆ ਆ ਔਰ ਘਰਾਂ ਦੇ ਵਿੱਚ ਵੜ ਰਿਆ ਆ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਸਰਕਾਰ ਅੱਗੇ ਬੇਨਤੀ ਹੈ ਕਿ ਪੀੜਤ ਪਰਿਵਾਰਾਂ ਤੱਕ ਪਹੁੰਚਿਆ ਜਾਵੇ ਟੀਮਾਂ ਬਣਾ ਕੇ ਤਾਂ ਜੋ ਜਿੱਥੇ ਵੀ ਕਿਸੇ ਵੀ ਲੋੜ ਹੈ ਪਰਿਵਾਰਾਂ ਨੂੰ ਉਹਨਾਂ ਦੇ ਨਾਲ ਖੜਕੇ ਉਹਨਾਂ ਦੀ ਸਹਿਯੋਗ ਕੀਤਾ ਜਾਵੇ ਸਹਾਇਤਾ ਕੀਤਾ ਜਾਵੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਦੀ ਲੋੜ ਹੈ ਸਾਡੀ ਵੀ ਟੀਮ ਲੱਗੀ ਹੋਈ ਹੈ ਤੇ ਅਸੀਂ ਵੀ ਹਰ ਵਕਤ 24 ਘੰਟੇ ਹਾਜ਼ਰ ਹਾਂ ਕਿਸੇ ਵੀ ਸਾਥੀ ਨੂੰ ਜਰੂਰਤ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਪਰਿਵਾਰ ਹੜਾਂ ਦੇ ਕਾਰਨ ਉਹਨਾਂ ਦਾ ਹਾਲ-ਬਿਹਾਲ ਹੋਇਆ ਪਿਆ ਹੈ ਜਾਂ ਨਾਜ਼ੁਕ ਸਥਿਤੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਟੀਮ ਪੂਰੀ ਪਰਵਾਰਾਂ ਦੇ ਨਾਲ ਖੜੀ ਐ ਸਾਰਿਆਂ ਦਾ ਧੰਨਵਾਦ ਜੈ ਪੀਨ ਜੈਪਾ ਭਾਜੀ ਜਿੱਦਾਂ ਆਪਣੇ ਮੀ ਦਾ ਮਾਹੌਲ ਆ ਇੱਥੇ ਹਲੇ ਤੱਕ ਕੋਈ ਮਤਲਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਹਾਂਜੀ ਜੈ ਪੀਨ ਜੀ ਸਾਰਿਆਂ ਨੂੰ ਨਹੀਂ ਭਾਜੀ ਹਲੇ ਤੱਕ ਤਾਂ ਮਤਲਬ ਕੋਈ ਇੰਨਾ ਹੈ ਬੁਰਾ ਹਾਲ ਆ ਤੁਸੀਂ ਦੇਖ ਹੀ ਰਹੇ ਆ ਹਲੇ ਤੱਕ ਤਾਂ ਕੋਈ ਵੀ ਇੱਕ ਵੀ ਕੋਈ ਵੀ ਆਇਆ ਨਹੀਂਗਾ ਹਾਂਜੀ ਆ ਭੂਜਨ ਸਮਾਜ ਪਾਰਟੀ ਵਾਲੇ ਆਏ ਆ ਇਨੀ ਥੋੜਾ ਰਾਹਤ ਦਿੱਤੀ ਆ ਸਰਪਾਲਾ ਵਾਲੇ ਅੰਤਰਪਾਲਾ ਦਿੱਤੀਆਂ ਰਾਸ਼ਨ ਦਿੱਤਾ ਆ ਕੁਛ ਮਾਇਆ ਦੀ ਵੀ ਮਦਦ ਆ ਦਿੱਤੀ ਆ ਇਨੀ ਆਗੇ ਹਾਲਚਾਲ ਪਿਛਿਆ ਇਹਨਾਂ ਤੋਂ ਛੋਟੇ ਸਾਡੇ ਖੰਨੀ ਦੇ ਵਿੱਚ ਕੋਈ ਵੀ ਨਹੀਂ ਆਇਆ ਠੀਕ ਹੈ ਇਹਨਾਂ ਦਾ ਅਸੀਂ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਇਨੀ ਤੇ ਮਤਲਬ ਕਿ ਮੁਹੱਲੇ ਦੇ ਅਲਦਾਂ ਦਾ ਦੇਖ ਕੇ ਵੀ ਕਿਹੇ ਆਏ ਆ ਇਨੀ ਸਾਡੇ ਇੱਥੇ ਭਾਈ ਸਾਰੇ ਵੀ ਸਾਰੇ ਮਦਦ ਕੀਤੀ ਆ ਪੂਰੇ ਪਿੰਡ 'ਚ ਘੁੰਮੇ ਆ ਮੁਹੱਲੇ 'ਚ ਘੁੰਮੇ ਆ ਸਰਪਾਲਾ ਵਾਲੇ ਅੰਦਰਪਾਲਾ ਦਿੱਤੀਆਂ ਆ ਰਾਸ਼ਨ ਦਿੱਤਾ ਅਸੀਂ ਇਹਨਾਂ ਦਾ तहे ਦਿਲੋਂ ਬਹੁਤ ਸ਼ੁਕਰ ਕਰਦੇ ਹਾਂ ਜੈ ਭੀਮ ਜੈ ਭਾਰਤ ਠੀਕ ਘਰਾਂ ਦਾ ਹਾਲ ਬੇਹਾਲ ਹੋਇਆ ਪਿਆ ਆ ਖੜਾਂ ਦੇ ਕਾਰਨ ਕਿਉਂਕਿ ਘਰਾਂ ਦੇ ਵਿੱਚ ਪਾਣੀ ਵੱੜ ਚੁੱਕਾ ਆ ਇਆਸੀਂ ਦੇਖ ਰਹੇ ਆ ਬਿਲਕੁਲ ਰਸਤਾ ਬੰਦ ਹੋ ਚੁੱਕਿਆ ਆ ਕਿਉਂਕਿ ਪਾਣੀ ਬਹੁਤ ਤੇਜ਼ੀ ਦਾ ਤੇਜ਼ੀ ਦੇ ਨਾਲ ਵਹਾਓ ਇਧਰ ਨੂੰ ਚਲਦਾ ਪਿਆ ਆ ਔਰ ਘਰਾਂ ਦੇ ਵਿੱਚ ਵੜ ਰਿਹਾ ਆ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਸਰਕਾਰ ਅੱਗੇ ਬੇਨਤੀ ਹੈ ਕਿ ਪੀੜਤ ਪਰਿਵਾਰਾਂ ਤੱਕ ਪਹੁੰਚਿਆ ਜਾਵੇ ਟੀਮਾਂ ਬਣਾ ਕੇ ਤਾਂ ਜੋ ਜਿੱਥੇ ਵੀ ਕਿਸੇ ਵੀ ਲੋੜ ਹੈ ਪਰਿਵਾਰਾਂ ਨੂੰ ਉਹਨਾਂ ਦੇ ਨਾਲ ਖੜਕੇ ਉਹਨਾਂ ਦੀ ਸਹਿਯੋਗ ਕੀਤਾ ਜਾਵੇ ਸਹਾਇਤਾ ਕਿਤਾ ਜਾਵੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਦੀ ਲੋੜ ਹੈ ਸਾਡੀ ਵੀ ਟੀਮ ਲੱਗੀ ਹੋਈ ਹੈ ਤੇ ਅਸੀਂ ਵੀ ਹਰ ਵਕਤ 24 ਘੰਟੇ ਹਾਜ਼ਰ ਹਾਂ ਕਿਸੇ ਵੀ ਸਾਥੀ ਨੂੰ ਜਰੂਰ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਪਰਿਵਾਰ ਹੜਾਂ ਦੇ ਕਾਰਨ ਉਹਨਾਂ ਦਾ ਹਾਲ-ਬਿਹਾਲ ਹੋਇਆ ਪਿਆ ਹੈ ਜਾਂ ਨਾਜਿਕ ਸਕਿੱਟੀ ਦੇ ਵਿੱਚ ਬਹੁਜਿਆ ਸਮਾਜ ਪਾਰਟੀ ਦੀ ਟੀਮ ਪੂਰੀ ਪਰਵਾਰਾਂ ਦੇ ਨਾਲ ਖੜੀ ਹੈ ਸਾਰਿਆਂ ਦਾ ਧੰਨਵਾਦ ਜੈ ਪੀ ਜੀ ਆਪਾਂ ਭੰਜੀ ਜਿੱਦਾਂ ਆਪਣੇ ਮੀਂਹ ਦਾ ਮਾਹੌਲ ਆ ਇੱਥੇ ਹਲੇ ਤੱਕ ਕੋਈ ਮਤਲਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਇਨਾ ਬੁਰਾ ਹਾਲ ਆ ਤੁਸੀਂ ਦੇਖ ਹੀ ਰਹੇ ਆ ਹਜੇ ਤੱਕ ਤਾਂ ਕੋਈ ਵੀ ਇੱਕੇ ਕੋਈ ਵੀ ਆਇਆ ਨਹੀਂਗਾ ਹਾਂ ਜੀ ਆਭੋਜਨ ਸਮਾਜਪਾਲਟੀ ਵਾਲੇ ਆਏ ਆ ਇਨੀ ਥੋੜਾ ਰਾਹਤ ਦਿੱਤੀ ਆ ਤਰਪਾਲਾ ਵਾਲੇ ਨੇ ਤਰਪਾਲਾ ਦਿੱਤੀਆਂ ਰਾਸ਼ਨ ਦਿੱਤਾ ਆ ਕੁਛ ਮਾਇਆ ਦੀ ਵੀ ਮਦਦ ਕੀਤੀ ਆ ਇਨੀ ਆ ਕੇ ਹਾਲ ਚਾਲ ਪੁੱਛਿਆ ਇਹਨਾਂ ਤੋਂ ਛੋਟ ਸਾਡੇ ਖੰਨੀ ਦੇ ਵਿੱਚ ਕੋਈ ਵੀ ਨਹੀਂ ਆਇਆ ਠੀਕ ਆ ਜੀ ਇਹਨਾਂ ਦਾ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਫੇ ਇਨੀ ਏ ਕੁਮਾ ਕਲਕੇ ਮਹੋ ਅਲਰੇ ਦੇ ਕਿ ਅਜਦਾ ਦਾ ਦੇਖ ਕੇ ਵੀ ਇਹੀ ਆਏ ਆ ਇਨੀ ਸਾਡੇ ਇੱਥੇ ਭਾਈਚਾਰੇ ਨੇ ਸਾਰੇ ਮਦਦ ਕੀਤੀ ਆ ਪੂਰੇ ਪਿੰਡ ਚ ਕੁਮੇ ਆ ਮਹੱਲੇ ਚ ਕੁਮੇ ਆ ਸਰਪਾਲਾ ਵਾਲਿਆਂ ਨੇ ਦਰਵਾਜ਼ਾ ਦਿੱਤੀਆਂ ਆ ਰਾਸ਼ਨ ਦਿੱਤਾ ਆ ਅਸੀਂ ਇਹਨਾਂ ਦਾ ਤਹਿ ਦੇਲ ਤੋਂ ਬਹੁਤ ਸ਼ੁਕਰ ਕਰਦੇ ਆ ਜੈ ਭੀਮ ਜੈ ਭਾਲਾ ਠੀਕ ਹੈ